ਸਾਡੇ ਗੁਆਂਢ ਨਸ਼ਾ ਵੇਚਦੇ ਆ, ਦਾਰੂ ਦੇ ਲਾਣ ਤੇ ਚਿੱਟਾ, ਦਾਰੂ ਤਾਂ ਸ਼ਰੇਆਮ ਹੀ ਵੇਚਦੇ ਆ। ਤੇ ਉਹ ਦੋ ਮੁ- ਮੁੰਡੇ ਸੀਗੇ, ਕੱਲ੍ਹ ਦਿਨੇ ਧਮਕੀ ਦੇ ਕੇ ਛੋਟੀ ਭਰਜਾਈ ਨੂੰ, ਤੇ ਰਾਤ ਵੀ ਆਏ ਸੀਗੇ। ਰਾਤ ਮੈਂ ਉਦੋਂ ਦੁਕਾਨ ਤੇ ਗਿਆ ਸੀ, ਬਾਅਦ ਚ ਆਏ ਨੇ, ਮਾੜਾ ਚੰਗਾ ਬੋਲਦੇ ਰਹੇ ਨੇ। ਉਹ ਅੰਦਰ ਲੈ ਕੇ ਜਵਾਕਾਂ ਨੂੰ ਚਲੀ ਗਈ ਤੇ ਮੈਂ ਜੇ ਘਰੇ ਪੈਰ ਪਾਇਆ ਤੇ ਮੇਰੇ ਮਗਰੋਂ ਤਿ- ਤਿੱਖੀ ਧਾਰ ਵਾਲਾ ਕਾਪਾ ਮਾਰਿਆ ਤੇ
ਤੇ ਵੀ ਛੋਟੀ ਸਾਡੇ ਮੇਰੇ ਦਰਾਣੀ ਸੀ ਤੇ ਉਹਨਾਂ ਨਾਲ ਬੋਲਦੇ ਰਹਿਣ। ਉਹ ਨਸ਼ਾ ਨੁਸ਼ਾ ਕਰ ਵੇਚਦੇ ਨੇ, ਚਿੱਟਾ ਦਾਰੂ ਵੀ ਵੇਚਦੇ ਨੇ, ਤੇ ਉਹ ਵੀ ਇੱਧਰ ਆ ਕੇ ਗਾਲਾਂ ਗੁਲਾਂ ਕੱਢਦੇ ਸੀ।
ਹੂੰ ਹੂੰ ਹੂੰ
ਤੇ ਇਹ ਆਏ ਦੁਕਾਨ ਤੋਂ ਸਬਜ਼ੀ ਲੈ ਕੇ ਤੇ ਇਹਨਾਂ ਨੇ ਕਿਹਾ ਵੀ ਕੀ ਗੱਲ ਹੈ, ਵੀ ਇਸ ਤਰ੍ਹਾਂ ਗਾਲਾਂ ਕਿਉਂ ਕੱਢੀ ਜਾਂਦੇ ਨੇ?
ਹੂੰ
ਤੇ ਕਹਿੰਦੇ ਬਸ ਅਸੀਂ ਬਸ ਵੀ ਮਾਰ ਕਾਪਾ ਕੱਢਾ ਤੇ ਮਾਰ ਕੇ ਭੱਜ ਕੇ ਚਲੇ ਗਏ। ਸਾਲ।
ਸੁਰਿੰਦਰ ਸਿੰਘ ਹੈ, ਵਾਸੀ ਕੰਧਵਾਲਾ ਅਮਰਕੋਟ ਦਾ। ਉਹਦੀ ਵੀਡੀਓ ਵੀ ਦੇਖੀ ਹੈ, ਉਹ ਸਟੇਟਮੈਂਟ ਦੇ ਰਿਹਾ। ਉਹਦੇ ਸੱਟਾਂ ਲੱਗੀਆਂ ਨੇ, ਜ਼ਖਮੀ ਹੋਇਆ ਸਿਵਲ ਹਸਪਤਾਲ ਵਿੱਚ, ਪਰ ਅਜੇ ਤੱਕ ਉਹਦੀ ਐਮਐਲਆਰ ਰਿਸੀਵ ਨਹੀਂ ਹੋਈ। ਜੋ ਉਹਦੇ ਐਲੀਗੇਸ਼ਨ ਹੈਗੇ ਆ, ਉਹਨਾਂ ਨੂੰ ਪ੍ਰੂਵ ਕਰਕੇ, ਉਹਨਾਂ ਦੇ ਅਕੋਰਡਿੰਗ ਇਨਵੈਸਟੀਗੇਸ਼ਨ ਕਰਕੇ, ਜੋ ਅਸਲੀ ਰੀਅਲ ਫੈਕਟਸ ਹੋਏ, ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਕੀ ਨਾਮ ਬਾਈ?
ਸੁਰਿੰਦਰ ਸਿੰਘ।
ਕਿੱਥੋਂ ਦੇ ਵਾਸੀ ਹੋ?
ਕੰਧਵਾਲਾ ਅਮਰਕੋਟ।
ਕੀ ਘਟਨਾ ਵਾਪਰੀ ਹੈ ਤੁਹਾਡੇ ਨਾਲ ਜੀ?
ਘਟਨਾ ਇਹ ਵਾਪਰੀ ਜੀ, ਰਾਤ ਨੂੰ ਕੰਮ ਤੋਂ ਆਇਆ ਸੀ ਮੈਂ, ਤੇ ਪਹਿਲਾਂ ਜਿਹੜੇ ਸਾਡੇ ਗੁਆਂਢ ਨਸ਼ਾ ਵੇਚਦੇ ਆ, ਦਾਰੂ ਦੇ ਲਾਣ ਤੇ ਚਿੱਟਾ, ਦਾਰੂ ਤਾਂ ਸ਼ਰੇਆਮ ਹੀ ਵੇਚਦੇ ਆ।
ਹੂੰ ਹੂੰ
ਤੇ ਉਹ ਦੋ ਮੁ- ਮੁੰਡੇ ਸੀਗੇ, ਕੱਲ੍ਹ ਦਿਨੇ ਧਮਕੀ ਦੇ ਕੇ ਛੋਟੀ ਭਰਜਾਈ ਨੂੰ, ਤੇ ਰਾਤ ਵੀ ਆਏ ਸੀਗੇ। ਰਾਤ ਮੈਂ ਉਦੋਂ ਦੁਕਾਨ ਤੇ ਗਿਆ ਸੀ, ਬਾਅਦ ਚ ਆਏ ਨੇ, ਮਾੜਾ ਚੰਗਾ ਬੋਲਦੇ ਰਹੇ ਨੇ। ਉਹ ਅੰਦਰ ਲੈ ਕੇ ਜਵਾਕਾਂ ਨੂੰ ਚਲੀ ਗਈ ਤੇ ਮੈਂ ਜੇ ਘਰੇ ਪੈਰ ਪਾਇਆ ਤੇ ਮੇਰੇ ਮਗਰੋਂ ਤਿ- ਤਿੱਖੀ ਧਾਰ ਵਾਲਾ ਕਾਪਾ ਮਾਰਿਆ ਤੇ ਫੱਟੜ ਕਰਤਾ ਤੇ ਭਾਂਡੇ ਟਿੰਡੇ ਖਿਲਾਰ ਕੇ ਤੇ ਲ- ਲ- ਲਾਈਟ ਆਈ ਤੇ ਇਹਨਾਂ ਨੇ ਭੱਜ ਗਏ।
ਹੂੰ ਹੂੰ।
ਪਹਿਲਾਂ ਹਨੇਰਾ ਸੀਗਾ, ਲਾਈਟ ਹੈ ਨਹੀਂ ਸੀਗੀ।
ਕਿੰਨੇ ਜਾਣੇ ਸੀਗੇ ਉਹ?
ਦੋ ਜਣੇ।
ਅੱਛਾ, ਕੋਈ ਪੁਲਿਸ ਨੂੰ ਪਹਿਲਾਂ ਇਤਲਾਹ ਦਿੱਤੀ ਸੀ ਕਿ ਵੀ ਇਹ ਜਿਹੜਾ ਇਸ ਤਰ੍ਹਾਂ ਦਾ ਨਸ਼ਾ ਵੇਚਦੇ ਆ ਜਾਂ ਕੁਝ ਕਰਦੇ ਆ?
ਉਹ ਨਜੇ ਤਿੰਨ ਚਾਰ ਦਿਨ ਇਹਨਾਂ ਨੂੰ ਬਾੜੀ ਹੱਥ ਚਾਹੀ, ਆਪਾਂ ਤਾਂ ਤਲਾਸ਼ ਕੀਤੀ ਨਹੀਂ, ਆਪਣਾ ਕਿਲਿਆਂ ਦੇ ਸੀ। ਉਹਨਾਂ ਬਾੜਾ ਹੀ ਅੱਗ ਚੱਕੀ ਸੀ। ਮੰਮੀ ਡੈਡੀ ਘਰੇ ਕੋਨੇ ਗਏ, ਉਹ ਰਿਸ਼ਤੇਦਾਰੀ ਚ ਗਏ ਹੋਏ ਨੇ।
ਤੇ ਪਰ ਤੁਹਾਡੇ ਤੇ ਹਮਲਾ ਕਿਉਂ ਕੀਤਾ ਗਿਆ?
ਹਮਲਾ ਇਹ ਕੀਤਾ ਗਿਆ, ਆਪਾਂ ਰੋਕਿਆ ਸੀ ਵੀ ਸਾਡੀ ਗਲੀ ਚ ਦਿਹਾੜੀ ਚ ਪੰਜ ਸੱਤ ਸੱਤ ਗਦਾ ਦਾ ਗੇੜੇ ਲਾਉਂਦੇ ਤਾਂ ਰੋਕਣਾ ਤਾਂ ਹੈਗਾ ਹੀ ਸੀ।
ਹੂੰ
ਮਾੜਾ ਨੀ ਨਿਗਾਹ ਰੱਖਦੇ ਸੀਗੇ ਬੁੜੀਆਂ ਤੇ।
ਠੀਕ। ਕੀ ਨਾਮ ਹੈ ਆਪਣਾ?
ਬਿਮਲਾ ਬਾਈ।
ਇਹ ਕੀ ਲੱਗਦੇ ਆ ਤੁਹਾਡੇ?
ਇਹ ਸਾਡੇ ਘਰ ਵਾਲੇ ਨੇ।
ਹੂੰ ਕੀ ਘਟਨਾ ਵਾਪਰੀ ਇਹਨਾਂ ਨਾਲ ਜੀ?
ਇਹਨਾਂ ਨਾਲ ਇਹ ਹੀ ਵਾਪਰੀ ਸੀ ਵੀ ਅਸੀਂ ਕੰਮ ਤੇ ਗਏ ਸੀ ਤੇ ਵੀ ਛੋਟੀ ਸਾਡੇ ਮੇਰੇ ਦਰਾਣੀ ਸੀ ਤੇ ਉਹਨਾਂ ਨਾਲ ਬੋਲਦੇ ਰਹਿਣ।
ਹੂੰ
ਉਹ ਨਸ਼ਾ ਨੁਸ਼ਾ ਕਰ ਵੇਚਦੇ ਨੇ, ਚਿੱਟਾ ਦਾਰੂ ਵੀ ਵੇਚਦੇ ਨੇ, ਤੇ ਉਹ ਵੀ ਇੱਧਰ ਆ ਕੇ ਗਾਲਾਂ ਗੁਲਾਂ ਕੱਢਦੇ ਸੀ।
ਹੂੰ ਹੂੰ ਹੂੰ
ਤੇ ਇਹ ਆਏ ਦੁਕਾਨ ਤੋਂ ਸਬਜ਼ੀ ਲੈ ਕੇ ਤੇ ਇਹਨਾਂ ਨੇ ਕਿਹਾ ਵੀ ਕੀ ਗੱਲ ਹੈ, ਵੀ ਇਸ ਤਰ੍ਹਾਂ ਗਾਲਾਂ ਕਿਉਂ ਕੱਢੀ ਜਾਂਦੇ ਨੇ?
ਹੂੰ
ਤੇ ਕਹਿੰਦੇ ਬਸ ਅਸੀਂ ਬਸ ਵੀ ਮਾਰ ਕਾਪਾ ਕੱਢਾ ਤੇ ਮਾਰ ਕੇ ਭੱਜ ਕੇ ਚਲੇ ਗਏ। ਸਾਲ ਹੋ ਹੀ ਗਿਆ ਵੇਚਦੇ ਨੂੰ,
ਹੂੰ ਹੂੰ
ਦਾਰੂ ਤਾਂ ਸ਼ਰੇਆਮ ਹੀ ਵੇਚਦੇ ਨੇ।
ਦਾਰੂ ਵੀ ਵੇਚਦੇ ਨੇ।
ਹੂੰ ਕਮ ਅ, ਕੰਧਵਾਲਾ ਅਮਰਕੋਟ ਦਾ ਵਿਅਕਤੀ ਜੀ ਜਿਹੜਾ ਗਾ ਸਰਕਾਰੀ ਹਸਪਤਾਲ ਭਰਤੀ ਹੋਇਆ ਹੈ, ਕੀ ਇਤਲਾਹ ਹੈਗੀ, ਕੀ ਸੂਚਨਾ ਮਿਲੀ ਹੈ ਤੁਹਾਨੂੰ ਜੀ?
ਇਹਦੇ ਬਾਰੇ ਨਾ ਪਤਾ ਲੱਗਿਆ ਸੁਰਿੰਦਰ ਸਿੰਘ ਹੈ, ਵਾਸੀ ਕੰਧਵਾਲਾ ਅਮਰਕੋਟ ਦਾ, ਉਹਦੀ ਵੀਡੀਓ ਵੀ ਦੇਖੀ ਹੈ, ਉਹ ਸਟੇਟਮੈਂਟ ਦੇ ਰਿਹਾ। ਉਹਦੇ ਸੱਟਾਂ ਲੱਗੀਆਂ ਨੇ, ਜ਼ਖਮੀ ਹੋਇਆ ਸਿਵਲ ਹਸਪਤਾਲ ਵਿੱਚ, ਪਰ ਅਜੇ ਤੱਕ ਉਹਦੀ ਐਮ ਐਲ ਆਰ ਰਿਸੀਵ ਨਹੀਂ ਹੋਈ। ਜੋ ਉਹਦੇ ਐਲੀਗੇਸ਼ਨ ਹੈਗੇ ਆ, ਉਹਨਾਂ ਨੂੰ ਪ੍ਰੂਵ ਕਰਕੇ, ਉਹਨਾਂ ਦੇ ਅਕੋਰਡਿੰਗ ਇਨਵੈਸਟੀਗੇਸ਼ਨ ਕਰਕੇ ਜੋ ਅਸਲੀ ਰੀਅਲ ਫੈਕਟਸ ਹੋਏ, ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਜੇਕਰ ਕੋਈ ਨਸ਼ਾ ਵੇਚਣ ਵਾਲਾ ਪ੍ਰੋਗਰੈਸ ਉਹਦੇ ਵਿੱਚ ਕੋਈ ਦਿਸਦੀ ਹੈ, ਆਉਂਦੀ ਹੈ, ਅਜੇ ਤੱਕ ਉਹਨੇ ਬਾਈ ਨੇਮ ਡਿਸਕਲੋਜ਼ ਨਹੀਂ ਕੀਤਾ, ਬਟ ਫਿਰ ਵੀ ਇਹਦੇ ਤੇ ਜਿਹੜਾ ਸਖਤ ਐਕਸ਼ਨ ਲਿਆ ਜਾਊਗਾ। ਨਸ਼ਾ ਕਿਸੇ ਵੀ ਕੀਮਤ 'ਤੇ ਵਰਤੋਂ ਵਿੱਚ ਲਿਆਉਣ ਤੋਂ ਰੋਕਿਆ ਜਾਊਗਾ।